ਹਫੜਾ ਦਫੜੀ ਵਾਲੇ ਮਾਹੌਲ ਦੀਆਂ ਇਹ ਤਸਵੀਰਾਂ Jalandhar ਦੇ ਲਾਡੋਵਾਲੀ ਰੋਡ ਦੀਆਂ ਨੇ, ਜਿੱਥੇ ਇੱਕ ਹੋਟਲ ਦੇ ਕਮਰੇ ਦੇ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਤੋਂ ਬਾਅਦ fire brigade ਦੀਆਂ ਗੱਡੀਆਂ ਨੇ ਅੱਧੇ ਘੰਟੇ ਦੀ ਮਿਹਨਤ ਤੋਂ ਬਾਅਦ ਅੱਗ ਉੱਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ Jalandhar ਦੇ ਏਜੀਆਈ ਹੋਟਲ ਦੇ ਇੱਕ ਕਮਰੇ ਦੇ ਵਿੱਚ ਬੀਤੀ ਰਾਤ ਧੂੰਆਂ ਨਿਕਲਣ ਲੱਗਾ ਤੇ ਪਤਾ ਲੱਗਾ ਕਿ ਕਮਰੇ ਦੇ ਵਿੱਚ ਅੱਗ ਲੱਗੀ ਹੋਈ ਹੈ, ਜਿਸ ਤੋਂ ਤੁਰੰਤ ਬਾਅਦ ਇਸ ਦੀ ਸੂਚਨਾ fire brigade ਨੂੰ ਕੀਤੀ ਗਈ, ਜਿਨ੍ਹਾਂ ਨੇ ਕਿ ਮੌਕੇ ਤੇ ਪਹੁੰਚ ਕੇ ਅੱਗ ਉੱਤੇ ਕਾਬੂ ਪਾ ਲਿਆ।
ਅੱਠ ਵੱਜ ਕੇ ਪੰਜਾਹ ਮਿੰਟ ਤੇ ਫੋਨ ਆਇਆ ਕਿ ਏਜੀਐਮ ਹੋਟਲ ਦੇ ਕੋਲ ਅੱਗ ਲੱਗੀ ਆ, ਕੰਪਨੀ ਬਾਗ ਅਗਲੇ ਪਾਸੇ। ਤੇ ਸਰ, ਆਪਾਂ ਗੱਡੀ ਫੌਰੀ ਤੌਰ ਤੇ ਉਸੇ ਵੇਲੇ ਲੈ ਕੇ ਆ ਗਏ ਆ। ਦਮੋਰੀਆ ਪੁਲ ਦੀ ਵੀ ਗੱਡੀ ਆ ਗਈ ਹੈ ਤੇ ਇੱਥੇ ਆ ਕੇ ਅਸੀਂ ਅੱਗ ਬੁਝਾਉਣੀ ਸ਼ੁਰੂ ਕਰ ਦਿੱਤੀ ਆ। ਇਹਨਾਂ ਦੇ ਹੋਟਲ ਦੇ ਅੰਦਰ ਸਿਸਟਮ ਸਾਰਾ ਲੱਗਾ ਹੈ, ਜੋ ਕਿ ਚਾਲੂ ਹਾਲਤ 'ਚ ਹੀ ਪਾਇਆ ਗਿਆ ਸੀ। ਕੋਈ ਇਹਨਾਂ ਦੇ ਸਟਾਫ ਨੇ ਵੀ ਰਲ ਕੇ ਸਾਡੀ ਮਦਦ ਕੀਤੀ ਹੈ ਤੇ ਲਾ- ਨਾਲ ਦੇ ਹੋਟਲਾਂ ਨੂੰ ਤੇ ਨਾਲ ਦੀ ਇਹ ਬਿਲਡਿੰਗਾਂ ਨੂੰ ਬਿਲਕੁਲ ਬਚਾ ਲਿਆ ਗਿਆ। ਕੋਈ ਇੰਨਾ ਵੱਡਾ ਜਾਨੀ ਨੁਕਸਾਨ ਨਹੀਂ ਹੋਇਆ।
ਕਿੰਨੀਆਂ ਗੱਡੀਆਂ ਲੱਗ ਗਈਆਂ ਜੀ?
ਸਰ, ਦੋ ਗੱਡੀਆਂ ਲੱਗੀਆਂ।
ਅੱਗ ਲੱਗਣ ਦਾ ਕਾਰਨ short circuit ਦੱਸਿਆ ਜਾ ਰਿਹਾ ਹੈ, ਪਰ ਇਸ ਬਾਰੇ ਜਦੋਂ ਸਾਡੇ ਪੱਤਰਕਾਰ ਨੇ ਹੋਟਲ ਵਾਲਿਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਕੈਮਰੇ ਦੇ ਸਾਹਮਣੇ ਨਹੀਂ ਆਏ। Jalandhar ਤੋਂ ਪਰਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।